ਸਾਰੇ ਰੀਅਲ ਐਜੂਕੇਸ਼ਨ, ਰੀਅਲ ਗਿਆਨ ਨਾਲ ਇੰਟਰੋਡਿਊਸ ਹੋਵੋ। ਹਾਂਜੀ, ਸੋ ਪ੍ਰੋਗਰਾਮਿੰਗ ਲੈਂਗੁਏਜ ਮੈਂ ਤੁਹਾਨੂੰ ਪਾਈਥਨ ਸਿਖਾਊਂਗਾ। ਉਹ ਮਤਲਬ ਅਸੀਂ ਸਕ੍ਰੈਚ ਤੋਂ ਸਿਖਾਵਾਂਗੇ ਬੱਚਿਆਂ ਨੂੰ। ਤੁਸੀਂ ਕੋਈ ਵੀ ਪ੍ਰੋਗਰਾਮਿੰਗ ਲੈਂਗੁਏਜ ਸਿੱਖ ਸਕਦੇ ਹੋ, ਪਰ ਪਾਈਥਨ ਵਗੈਰਾ ਸਿੱਖਣੀ ਬਹੁਤ ਆਸਾਨ ਆ ਤੇ ਬੱਚਿਆਂ ਨੂੰ ਆਪਾਂ ਪਾਈਥਨ ਤੋਂ ਹੀ ਸ਼ੁਰੂ ਕਰਾਂਗੇ ਇਸ ਵਿੱਚ। ਹੁਣ ਜਿਹੜੇ ਆਪਣੇ ਪੰਜਾਬੀ ਸਕੂਲ ਦੇ ਬੱਚੇ ਜੁੜੇ ਨੇ, ਮੈਂ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਬੇਨਤੀ ਕਰਦਾ ਕਿ ਉਹ ਆਪਣੇ ਕੈਮਰਾਜ਼ ਔਨ ਕਰ ਸਕਦੇ ਨੇ ਤਾਂ ਕਿ ਆਪਾਂ ਦੇਖ ਸਕਦੇ ਹਾਂ ਬੱਚਿਆਂ ਨੂੰ। ਜੇ ਤੁਹਾਡਾ ਕੋਈ ਕੁਐਸਚਨ ਹੈ ਤਾਂ ਤੁਸੀਂ ਪਲੀਜ਼ ਹੈਂਡ ਰੇਜ਼ ਕਰੋ ਜਾਂ ਅਨਮਿਊਟ ਕਰਕੇ ਕੁਐਸਚਨ ਪੁੱਛ ਸਕਦੇ ਹੋ। ਹਾਂਜੀ, ਜਾਵਾਸਕ੍ਰਿਪਟ ਵੀ ਵਧੀਆ। ਸੇ ਜਾਵਾਸਕ੍ਰਿਪਟ ਵਿੱਚ ਪ੍ਰੋਗਰਾਮਿੰਗ ਲੈਂਗੁਏਜਸ ਲਾਈਕ ML ਨਹੀਂ ਡਿਵੈਲਪ ਕਰਦੇ। ML ਤੁਸੀਂ ਕਰ ਸਕਦੇ ਹੋ, ਪਰ ਜਿਵੇਂ ਹਰ ਹਰ ਲੈਂਗੁਏਜ ਦਾ ਇੱਕ ਅਲੱਗ ਮਹੱਤਵ ਆ। ਕੰਪਿਊਟਰ ਦੀਆਂ ਲੈਂਗੁਏਜਸ ਦਾ ਵੀ, ਜਿਵੇਂ ਪਾਈਥਨ, C++, ਜਾਵਾ, ਜਾਵਾਸਕ੍ਰਿਪਟ ਜਾਂ ਸੀਕੁਅਲ ਵੀ ਇੱਕ ਤਰ੍ਹਾਂ ਪ੍ਰੋਗਰਾਮਿੰਗ ਲੈਂਗੁਏਜ ਹੀ ਆ, ਬਟ ਡੇਟਾਬੇਸ ਵਾਸਤੇ ਆਪਾਂ ਯੂਜ਼ ਕਰਦੇ ਹਾਂ। ਹਰ ਇੱਕ ਲੈਂਗੁਏਜ ਦਾ ਇੱਕ ਮਹੱਤਵ ਆ। ਜਾਵਾਸਕ੍ਰਿਪਟ ਵੀ ਬਹੁਤ ਵਧੀਆ ਲੈਂਗੁਏਜ ਹੈ, ਪਰ ML, machine learning, artificial intelligence ਵਾਸਤੇ ਆਪਾਂ ਪਾਈਥਨ ਤੋਂ ਸ਼ੁਰੂ ਕਰਾਂਗੇ। ਤੇ I think main session ਰੱਖਣ ਦਾ ਗੋਲ ਸਾਡਾ ਇਹ ਸੀ ਕਿ ਪੰਜਾਬੀ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਇੰਟਰੋਡਕਟਰੀ ਦੇਖਿਆ ਜਾਏ, ਉਹਨਾਂ ਨਾਲ ਵੀ ਥੋੜ੍ਹਾ ਜਿਹਾ ਸਾਂਝ ਪਾਈ ਜਾਏ ਕਿ ਉਹਨਾਂ ਦੇ ਪ੍ਰੋਬਲਮਸ ਕੀ ਨੇ। ਹਾਂਜੀ, Neural Networks ਵਾਸ ਪੈਰਾਮੀਟਰਸ ਦਾ ਫਰਦਰ ਕਲਾਸਿਸ ਵਿੱਚ ਆਪਾਂ ਸਿੱਖਾਂਗੇ। ਇਹ ਸਿਰਫ ਇੰਟਰੋਡਕਟਰੀ ਕੋਰਸ ਸੀ ਤੁਹਾਨੂੰ ਦੱਸਣ ਵਾਸਤੇ ਕਿ AI ਪੜ੍ਹਾ ਕਿਉਂ ਰਹੇ ਹਾਂ। ਤੁਸੀਂ ਕੱਲ੍ਹ ਨੂੰ ਲਾਇਰਸ ਬਣਨਾ ਹੈ, ਡਾਕਟਰਸ ਬਣਨਾ ਹੈ, ਫਾਰਮਿੰਗ ਕਰਨੀ ਆ, 10 ਸਾਲਾਂ ਵਿੱਚ AI ਇਹ ਸਭ ਚੀਜ਼ਾਂ 'ਚ ਆ ਰਿਹਾ। ਸੋ ਮੇਨ ਗੋਲ ਇਹੀ ਹੈ ਕਿ ਤੁਹਾਨੂੰ ਅਰਲੀ ਤੋਂ ਇੰਟਰੋਡਿਊਸ ਕੀਤਾ ਜਾਏ ਤਾਂ ਕਿ ਤੁਸੀਂ ਵੈਲ ਪ੍ਰੀਪੇਅਰਡ ਹੋਵੋ।